ਸਭ ਤੋਂ ਪਹਿਲਾਂ ਤਾਂ ਮੈਂ ਅਗਰਵਾਲ ਸਮਾਜ ਦੇ ਨਾਲ ਨਾਲ ਸਾਰਾ ਹੀ ਇਲਾਕਾ ਨਿਵਾਸੀਆਂ ਨੂੰ ਔਰ ਆਪਣੇ ਨਗਰ ਵਾਸੀਆਂ ਨੂੰ ਅਗਰਵਾਲ ਮਹਾਰਾਜਾ ਅਗਰਸੈਨ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਮੈਂ ਮੇਰੇ ਅਗਰਵਾਲ ਵੀਰਾਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗਾ ਕਿ ਸਾਨੂੰ ਮਹਾਰਾਜਾ ਅਗਰਸੈਨ ਦੇ ਪੂਰਨਿਆਂ ਤੇ ਚੱਲਣਾ ਚਾਹੀਦਾ ਹੈ। ਜਿਸ ਤਰ੍ਹਾਂ ਕਿ ਮਹਾਰਾਜਾ ਅਗਰਸੈਨ ਦਾ ਇੱਕ ਮੇਨ ਸਿਧਾਂਤ ਸੀ ਕਿ ਅਗਰ ਉਹਦੇ ਰਾਜ ਦੇ ਵਿੱਚ ਕੋਈ ਬਾਹਰੋਂ ਬੰਦਾ ਨਵਾਂ ਆਉਂਦਾ ਸੀ ਜਾਂ ਕਿਸੇ ਤੇ ਕੋਈ ਬਿਪਤਾ ਪੈ ਗਈ ਕਿਸੇ ਵੀ ਤਰ੍ਹਾਂ ਦੀ, ਤਾਂ ਉਸ ਨੂੰ ਇੱਕ ਇੱਟ ਅਤੇ ਇੱਕ ਰੁਪਿਆ ਦੇ ਕੇ, ਉਸ ਸਮੇਂ ਦੇ ਮੁਤਾਬਕ ਇੱਕ ਇੱਟ ਤੇ ਇੱਕ ਰੁਪਿਆ ਬਹੁਤ ਜ਼ਿਆਦਾ ਹੁੰਦਾ ਸੀ। ਮਹਾਰਾਜਾ ਅਗਰਸੈਨ ਦੀ ਇਹ ਅ, ਸਾਮਰਾਜ ਦੇ ਵਿੱਚ ਉਹਦੇ ਵਿੱਚ ਕੋਈ ਵੀ ਆਦਮੀ ਉਹ ਨਹੀਂ ਚਾਹੁੰਦੇ ਸੀ ਵੀ ਕੋਈ ਛੋਟਾ ਵੱਡਾ ਰਹੇ। ਉਹ ਚਾਹੁੰਦੇ ਸੀ ਹਰ ਇੱਕ ਆਦਮੀ ਜੋ ਵੀ ਮੇਰੇ ਅ, ਨਗਰ ਦਾ ਵਾਸੀ ਹੈ, ਉਹ ਬਰਾਬਰ ਰਹੇ। ਤਾਂ ਕਿਸੇ ਤੇ ਵੀ ਕੋਈ ਮੁਸੀਬਤ ਹੁੰਦੀ ਸੀ, ਇੱਕ ਇੱਟ ਤੇ ਇੱਕ ਰੁਪਏ ਦਾ ਸਿਧਾਂਤ ਉਸ ਜ਼ਮਾਨੇ ਦੇ ਵਿੱਚ ਉਹਨਾਂ ਨੇ ਸ਼ੁਰੂ ਕੀਤਾ, ਤਾਂ ਕਿ ਜੇ ਕੋਈ ਬੰਦਾ ਕਿਸੇ ਗੱਲੋਂ ਕਮਜ਼ੋਰ ਹੋ ਜਾਂਦਾ ਹੈ ਤਾਂ ਉਸ ਨੂੰ ਇੱਕ ਇੱਕ ਰੁਪਿਆ ਤੇ ਇੱਕ ਇੱਟ ਦੇ ਕੇ ਆਪਦੇ ਸਮਾਜ ਦੇ ਬਰਾਬਰ ਲਿਆ ਕੇ ਖੜ੍ਹਾ ਕੀਤਾ ਜਾਵੇ। ਤਾਂ ਅਸੀਂ ਵੀ ਮੈਂ ਇਹੀ ਮਤਲਬ ਵੀ ਸਾਡੇ ਸਮਾਜ ਨੂੰ ਇਹ ਕਹਿਣਾ ਚਾਹਾਂਗਾ ਕਿ ਸਾਨੂੰ ਮਹਾਰਾਜਾ ਅਗਰਸੈਨ ਦੇ ਪੂਰਨਿਆਂ ਤੇ ਚੱਲਦੇ ਹੋਏ ਇਸ ਸਿਧਾਂਤ ਨੂੰ ਅਪਣਾਉਣਾ ਚਾਹੀਦਾ ਹੈ। ਸਿਰਫ ਅਗਰਵਾਲ ਅ, ਵੀਰ ਹੀ ਨਹੀਂ, ਅਗਰ ਕਿਸੇ ਵੀ ਸਾਡੇ ਪਿੰਡ ਵਾਸੀ ਤੇ ਕੋਈ ਮੁਸੀਬਤ ਆ ਜਾਂਦੀ ਹੈ ਤਾਂ ਸਾਨੂੰ ਉਸ ਦੀ ਜੋ ਵੀ ਅਸੀਂ ਸਹਾਇਤਾ ਕਰ ਸਕਦੇ ਹਾਂ, ਜ਼ਰੂਰ ਕਰਨੀ ਚਾਹੀਦੀ ਹੈ, ਤਾਂ ਕਿ ਉਹ ਦੁਬਾਰਾ ਫਿਰ ਆਪਣਾ ਕਾਰੋਬਾਰ ਸ਼ੁਰੂ ਕਰ ਸਕੇ ਔਰ ਸਮਾਜ ਦੇ ਵਿੱਚ ਅ, ਆਪਦਾ ਸਥਾਨ ਹੈ ਜੋ ਉਹ ਪ੍ਰਾਪਤ ਕਰ ਸਕੇ। ਸ਼ੋਭਾ ਯਾਤਰਾ ਦਾ ਜੋ ਪ੍ਰੋਗਰਾਮ ਹੈ, ਉਹ ਅਠਾਈ ਤਰੀਕ ਨੂੰ ਰੱਖਿਆ ਗਿਆ ਹੈ। ਅਠਾਈ ਤਰੀਕ ਨੂੰ ਦਿਨ ਐਤਵਾਰ, ਲਾਸਟ ਸੰਡੇ ਹੈ। ਉਸ ਦਿਨ ਇਸ ਤਰ੍ਹਾਂ ਹੀ ਬੜੀ ਧੂਮ-ਧਾਮ ਦੇ ਨਾਲ ਅਗਰਸੈਨ ਜੋ ਸ਼ੋਭਾ ਯਾਤਰਾ ਕੱਢੀ ਜਾਏਗੀ, ਜਿਸ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਹੀ। ਤਾਂ ਮੈਂ ਸਾਰੇ ਵੀਰਾਂ ਨੂੰ ਤੁਹਾਡੇ ਰਾਹੀਂ ਸੰਦੇਸ਼ ਦੇਣਾ ਚਾਹਾਂਗਾ ਕਿ ਉਸ ਦਿਨ ਅਠਾਈ ਤਰੀਕ ਨੂੰ ਦਿਨ ਐਤਵਾਰ ਨੂੰ ਦਸ ਵਜੇ ਹਨੂਮਾਨ ਮੰਦਿਰ ਜੀ ਤੋਂ ਅਸੀਂ ਸ਼ੋਭਾ ਯਾਤਰਾ ਸ਼ੁਰੂ ਕਰਾਂਗੇ ਤੇ ਇੱਕ ਵਜੇ ਦੇ ਲਗਭਗ ਪੁਰਾਣਾ ਬਾਜ਼ਾਰ ਮੰਦਿਰ ਦੇ ਵਿੱਚ ਉਹ ਅ, ਅ, ਜਿਹੜੀ ਸ਼ੋਭਾ ਯਾਤਰਾ ਸਮਾਪਤ ਹੋਵੇਗੀ ਤੇ ਉਸ ਤੋਂ ਬਾਅਦ ਉੱਥੇ ਪ੍ਰੀਤੀ ਭੋਜ ਹੋਵੇਗਾ। ਹਰ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਹੀ ਅਸੀਂ ਇਸ ਸਾਲ ਵੀ ਬੜੇ ਧੂਮ-ਧਾਮ ਨਾਲ ਅਗਰਸੈਨ ਜਿਹੜੀ ਜਯੰਤੀ ਆ, ਉਹ ਮਨਾ ਰਹੇ ਹਾਂ। ਸ਼ੋਭਾ ਯਾਤਰਾ ਉਸ ਦਿਨ ਅਸੀਂ ਕੱਢਾਂਗੇ।